ਤੋਂ B.D.O ਦਫ਼ਤਰ ਫਰੀਦਕੋਟ ਅਸੀਂ ਖੜੇ ਹਾਂ ਜੀ। ਹਾਲਾਤ ਅੱਜ ਤੁਸੀਂ ਦੇਖੋ, ਕਹਿਣੀ ਤੇ ਕਥਨੀ ਦਾ ਫਰਕ ਮੈਂ ਦੱਸ ਰਿਹਾ ਪਹਿਲਾਂ ਤੁਹਾਨੂੰ। ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ, ਮੈਂ ਸਰਬਸੰਮਤੀਆਂ ਕਰਾਉਣਾ ਚਾਹੁੰਦਾ। ਇੱਥੇ ਹਾਲਾਤ ਇਹ ਬਣੇ ਪਏ ਹੈ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲੱਗਿਆ ਪਿਆ। ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਹੈ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਹੈ ਉਹ ਇਹ ਫੋਲੋ ਨਹੀਂ ਕਰਦੇ, ਜਾਂ ਮੁੱਖ ਮੰਤਰੀ ਸਾਹਿਬ ਗੱਲਾਂ ਕਰਨ ਵਾਸਤੇ ਹੀ ਕਰ ਰਹੇ ਹੈ। ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲੱਗਿਆ ਹੋਇਆ, ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ। ਆ ਸਾਡਾ ਗੁਰਕਮਲ ਸਿੰਘ, ਸਾਡਾ ਛੋਟਾ ਵੀਰ, ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ, ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ। ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਂਸਲ ਕਰਨ ਨੂੰ। ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ, ਐਨਓਸੀਜ਼ ਨਾਲ ਲੱਗੀਆਂ ਵੀਆਂ ਸਾਰੀ ਫਾਈਲ ਦੇ, ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦੇਤੀ ਸੀ, ਦੁਬਾਰਾ ਐਨਓਸੀ ਲਿਖ ਕੇ ਦੇ ਕਿ ਇਹ ਡਿਫਾਲਟਰ ਹੈ। ਕੱਲ ਐਨਓਸੀ ਦੇ ਕੇ ਹਟੇ ਆ, ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ। ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਣ ਨੂੰ। ਮੈਂ ਪੁੱਛ ਕੇ ਆਇਆ B.D.O ਸਾਹਿਬ ਨੂੰ, ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ। 118 ਪਿੰਡ ਜਾਂ 115 ਪਿੰਡ ਸ਼ਾਇਦ ਇਹ ਸਾਰੇ ਬਲਾਕ 'ਚ ਹੈ ਸਾਡੇ, ਕੁਝ ਸਾਡੇ ਪਿੰਡ ਹੈ, ਕੁਝ ਕੋਟਕਪੂਰੇ ਹਲਕੇ ਦੇ ਪਿੰਡ ਹੈ, ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ। ਮੈਂ ਤਾਂ ਬੇਨਤੀ ਕਰਦਾ ਸਭ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ? ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੂਜੀ ਪਾਰਟੀ ਦਿਆਂ ਨੂੰ, ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ ਚਾਰ ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ, ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ? ਲੜਨ ਦਿਓ ਸਭ ਨੂੰ ਯਾਰ, ਇੱਕ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ, ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜੂਗਾ। ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ। ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਾਹਿਬਾਨਾਂ ਨੂੰ, ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕਿ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ, ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ। ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲੇ ਆਈਆਂ, ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਬਾਈ ਨੇਮ, ਕੁਝ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਹਾਂ, ਜਿਹਦੇ ਵਿੱਚ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ, ਚਾਹੇ ਉਹ ਨੋਮੀਨੇਸ਼ਨ ਹੈ, ਚਾਹੇ ਸਕਰੂਟਨੀ ਹੈ, ਚਾਹੇ ਪੋਲਿੰਗ ਹੈ, ਚਾਹੇ ਕਾਊਂਟਿੰਗ ਹੈ।
ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ। B.D.O ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟਨੀ ਹੋ ਰਹੀ ਹੈ, ਰਿਪੋਰਟਾਂ ਜਾ ਰਹੀਆਂ, ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੀ, ਮੈਂ B.D.O ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਹੈ। ਸੋ ਸਾਰਿਆਂ ਦੇ ਵਿਰੁੱਧ, ਜੇ ਗਲਤ ਕੰਮ ਕਰਨਗੇ, ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ।
ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਸੀ ਜਿਹੜਾ ਇੱਥੇ ਫੜਿਆ ਗਿਆ, ਅੰਦਰ ਬੈਠਾ?
ਯਾਰ, ਸਾਰੇ ਹੀ ਬੈਠੇ ਆ। ਹੁਣ ਤੁਸੀਂ ਮੌਕੇ ਤੇ ਆ ਗਏ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਦਿਕ ਦੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ, ਤੇ ਸੁਪਰਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ, ਉਹਦੇ ਦਫ਼ਤਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ। ਸੋ ਦੇਖੋ, ਇਹਨਾਂ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਤੇ ਇੱਕ ਮਾੜਾ ਇੰਪ੍ਰੈਸ਼ਨ ਵੀ ਜਾਂਦਾ, ਮੈਂ ਕਹੂੰ। ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ, ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ, ਇੱਕ ਫ੍ਰੀ ਐਂਡ ਫੇਅਰ ਇੰਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ, ਜਿਹਨੂੰ ਲੋਕ ਚਾਹੁੰਦੇ ਹੈ, ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰਨ।